ਬੀਤੇ ਦਿਨੀ ਹਰਿਆਣਾ ਦੇ ਵਿੱਚ ਹੋਏ ਸਕੂਲ ਬੱਸ ਹਾਦਸੇ ਤੋਂ ਬਾਅਦ ਪੰਜਾਬ ਤੇ ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਅਲਰਟ ਤੇ ਦਿਖਾਈ ਦਿੱਤਾ ਹੈ, ਜਿੱਥੇ ਬੀਤੇ ਦਿਨੀ ਅ, ਸਕੂਲ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਤੇ ਉਹਨਾਂ ਦੀ ਜਿਹੜੀ ਹੈਲਥ ਹੈ ਉਹ ਚੈੱਕ ਕੀਤੀ ਗਈ ਕਿ ਕਿਹੜੀਆਂ ਬੱਸਾਂ ਚੱਲਣ ਲਾਇਕ ਨੇ ਤੇ ਕਿਹੜੀਆਂ ਕੰਡਮ ਹੋਣ ਤੋਂ ਬਾਅਦ ਵੀ ਸਕੂਲ ਪ੍ਰਸ਼ਾਸਨ ਇਸਤੇਮਾਲ ਕਰ ਰਿਹਾ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਗਈ। ਸੋ ਇਸੇ ਕੜੀ ਤਹਿਤ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਟਰਾਂਸਪੋਰਟ ਅਧਿਕਾਰੀ ਜਿਹੜਾ ਨੇ ਇੱਕ ਸਕੂਲ ਦੇ ਵਿੱਚ ਅਚਨਚੇਤ ਚੈਕਿੰਗ ਕਰਨ ਲਈ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਕੂਲ ਦੀਆਂ ਬੱਸਾਂ ਦਾ ਜਾਇਜ਼ਾ ਲਿਆ ਗਿਆ ਤੇ ਕਈ ਬੱਸਾਂ ਫੜੀਆਂ ਵੀ ਗਈਆਂ, ਜਿਸ ਦੇ ਵਿੱਚ ਸਮਰੱਥਾ ਤੋਂ ਵੱਧ ਬੱਚੇ ਬਿਠਾਏ ਗਏ ਸੀ ਤੇ ਕਈ ਇੱਕ ਸਕੂਲ ਬੱਸ ਜੋ ਕਿ ਬੱਚਿਆਂ ਦੇ ਲਈ ਸੀ, ਉਸ ਦੇ ਵਿੱਚ ਕੋਈ ਵੀ ਲੇਡੀਜ਼ ਗਾਰਡ ਜਿਹੜੀ ਆ ਉਹ ਨਹੀਂ ਰੱਖੀ ਗਈ, ਜਿਸ ਤੋਂ ਬਾਅਦ ਸਕੂਲ ਬੱਸਾਂ ਦਾ ਮੋਟਾ ਚਲਾਨ ਕੀਤਾ ਗਿਆ। ਤੇ ਉੱਥੇ ਹੀ ਅਫਸਰ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਦੂਸਰੀ ਵਾਰ ਵੀ ਅਚਨਚੇਤ ਚੈਕਿੰਗ ਕਿਸੇ ਵੀ ਸਮੇਂ ਹੋ ਸਕਦੀ ਹੈ, ਜੇਕਰ ਇਹਨਾਂ ਦੇ ਵੱਲੋਂ ਨਿਯਮਾਂ ਦੀ ਪਾਲਣਾ ਨਾ ਕੀਤੀ ਗਈ ਤਾਂ ਇਸ ਤੋਂ ਵੀ ਵੱਡੀ ਕਾਰਵਾਈ ਹੋਏਗੀ ਤੇ ਸਕੂਲ ਬੱਸਾਂ ਜਿਹੜੀਆਂ ਨੇ ਉਹ ਬੌਂਡ ਵੀ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਹੀ ਮਾਪੇ ਨੂੰ ਵੀ ਨਸੀਹਤ ਦਿੱਤੀ ਗਈ ਹੈ।
ਸਕੂਲ ਦੀਆਂ ਵੈਨਾਂ ਦੀ ਚੈਕਿੰਗ ਕੀਤੀ ਹੈ, ਕਿੰਨੀਆਂ ਕੁ ਵੈਨਾਂ ਮਤਲਬ ਕਿ ਜਿਹੜੀਆਂ ਕੰਡਮ ਨਿਕਲੀਆਂ ਤੇ ਕਿੰਨੀਆਂ ਕੁ ਵੈਨਾਂ ਜਿਹੜੀਆਂ ਚੱਲਣ ਦੇ ਲਾਇਕ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਤਕਰੀਬਨ ਅੱਜ ਮਿਤੀ ਸਤਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਮਾਣਯੋਗ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਵਿੱਚ ਸੇਫ ਸਕੂਲ ਵਾਹਨ ਸਕੀਮ ਨੂੰ ਲਾਗੂ ਕਰਨ ਲਈ ਸਕੂਲ ਬੱਸਾਂ ਦੀ ਚੈਕਿੰਗ ਕੀਤੀ ਗਈ ਸੀਗੀ। ਚੈਕਿੰਗ ਦੌਰਾਨ ਜਿਨ੍ਹਾਂ ਵਹੀਕਲਾਂ ਵਿੱਚ ਕਮੀਆਂ ਪਾਈਆਂ ਗਈਆਂ, ਉਹਨਾਂ ਸਾਰੇ ਵਹੀਕਲਾਂ ਦੇ, ਜਿਨ੍ਹਾਂ ਚਾਹੇ ਕਿਸੇ ਲੇਡੀ ਅਟੈਂਡੈਂਟ ਨਹੀਂ ਸੀਗਾ, ਜਿੱਥੇ ਗਰਲ ਚਾਈਲਡ ਬੈਠੇ ਸੀਗੇ, ਚਾਹੇ ਉਹ ਸੀਟਿੰਗ ਕਪੈਸਿਟੀ ਤੋਂ ਵੱਧ ਬਿਠਾਏ ਹੋਏ ਸੀਗੇ ਬੱਚੇ, ਚਾਹੇ ਕੋਈ ਫਿਟਨੈਸ ਸਰਟੀਫਿਕੇਟ ਨਹੀਂ ਸੀਗਾ ਜਾਂ ਕੋਈ ਹੋਰ ਡਾਕੂਮੈਂਟਸ ਦੇ ਵਿੱਚ ਕਮੀਆਂ ਸੀਗੀਆਂ, ਉਹਨਾਂ ਸਾਰੀਆਂ ਕਮੀਆਂ ਨੂੰ ਲੈ ਕੇ ਵਹੀਕਲਾਂ ਦੇ ਚਲਾਨ ਕੱਟੇ ਗਏ ਹੈ। ਤਕਰੀਬਨ ਪੰਦਰਾਂ ਤੋਂ ਪੰਦਰਾਂ ਦੇ ਕਰੀਬ ਵਹੀਕਲਾਂ ਦੇ ਚਲਾਨ ਹੋਏ ਹੈ ਅਤੇ ਫਿਊਚਰ ਦੇ ਵਿੱਚ ਵੀ ਇਹ ਔਚਿਤ ਚੈਕਿੰਗ ਰੂਟੀਨ 'ਚ ਜਾਰੀ ਰਹੂਗੀ ਸਕੂਲ ਬੱਸਾਂ ਦੀ।
ਸਰ, ਅ, ਸਰਕਾਰ ਵੱਲੋਂ ਮਤਲਬ ਹਦਾਇਤਾਂ ਜਾਰੀ ਨੇ ਕਿ ਜਿਹੜੀ ਸ- ਦਾ ਦੋ ਮਤਲਬ ਕਿ ਆਹ ਦੋ ਹਜ਼ਾਰ ਅੱਠ, ਦੋ ਹਜ਼ਾਰ ਦਸ ਮਾਡਲ ਵਗੈਰਾ ਨੂੰ ਡੈਮੇਜ ਕੀਤਾ ਜਾ ਰਿਹਾ ਹੈ, ਕੀ ਇਹ ਇਹ ਚੱਲ ਰਹੀਆਂ ਜੀ?
ਜੀ ਹਾਂ, ਉਹਨਾਂ ਬਾਰੇ ਵੀ ਗੌਰਮੈਂਟ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਅਜਿਹਾ ਕੋਈ ਵੀ ਵਹੀਕਲ ਜਿਹੜਾ ਚੱਲਣ ਲਾਇਕ ਨਹੀਂ ਹੈਗਾ ਰੋਡ 'ਤੇ, ਉਹਨੂੰ ਬਾਊਂਡ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਵਹੀਕਲ ਬਾਊਂਡ ਕੀਤੇ ਹੈ, ਰੂਟੀਨ ਦੇ ਵਿੱਚ ਫਿਊਚਰ ਦੇ ਵਿੱਚ ਵੀ ਕੀਤੇ ਜਾਣਗੇ। ਔਰ ਜਿਹੜੇ ਸੇਫ ਸਕੂਲ ਵਾਹਨ ਸਕੀਮ ਹੈ, ਇਹਦੇ ਤਹਿਤ ਜਿਹੜੀਆਂ ਗਾਈਡਲਾਈਨਜ਼ ਹੈ ਗੌਰਮੈਂਟ ਦੀਆਂ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਊ। ਬੱਚਿਆਂ ਦੀ ਸੇਫਟੀ ਨੂੰ ਲੈ ਕੇ, ਬੱਚਿਆਂ ਦੀ ਜ਼ਿੰਦਗੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਸਮਝੌਤਾ ਨਹੀਂ ਕਰਨ ਦਿੱਤਾ ਜਾਊ।
ਅ, ਕਈ ਵਾਰੀ ਦੇਖਿਆ ਜੀ, ਕਈ ਵੈਨਾਂ ਦੇ ਵਿੱਚ ਓਵਰਲੋਡ ਬੱਚੇ ਡਾ ਕੀਤੇ ਹੁੰਦੇ ਆ।
ਓਵਰਲੋਡ ਜਿਨ੍ਹਾਂ 'ਚ ਸੀਗੇ, ਸੀਟਿੰਗ ਕਪੈਸਿਟੀ ਤੋਂ ਵੱਧ ਸੀਗੇ, ਉਹਨਾਂ ਦੇ ਵੀ ਚਲਾਨ ਕੀਤੇ ਹੈ, ਅੱਜ ਵੀ ਚਲਾਨ ਹੋਏ ਆ ਉਹਨਾਂ ਦੇ।
ਇੱਕ ਜੀ ਸ਼ਹਿਰ ਦੇ ਵਿੱਚ ਨਾ ਤਿੰਨ ਪਹੀਆਂ ਵਾਲੇ ਜਿਹੜੇ ਟੈਂਪੂ ਆ, ਉਹ ਬਹੁਤ ਜ਼ਿਆਦਾ ਬੱਚੇ ਪੜਾ।
ਉਹਨਾਂ 'ਤੇ ਵੀ ਸੈਪਰੇਟ ਤੌਰ 'ਤੇ ਕਾਰਵਾਈ ਕਰ ਰਹੇ ਹਾਂ ਜੀ। ਜਿਹੜੇ ਤਿੰਨ ਵਜੇ ਸਾਡੇ ਧਿਆਨ ਦੇ ਵਿੱਚ ਹੈ, ਉਹ ਜਿਹੜੀ ਲੋਕਲ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ, ਉਹਨਾਂ ਨਾਲ ਵੀ ਗੱਲ ਹੋਈ ਹੈ।
ਹੂੰ।
ਅੱਜ ਮੌਕੇ 'ਤੇ ਉਹ ਵੀ ਸੀਗੇ, ਉਹ ਵੀ ਚਲਾਨ ਕਰ ਰਹੇ ਹੈ। ਠੀਕ ਹੈ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਚੈਕਿੰਗ ਰੈਗੂਲਰ ਹੋ ਰਹੀ ਹੈ ਜੀ?
ਇਹ ਰੈਗੂਲਰ ਚੈਕਿੰਗ ਹੋਊਗੀ ਜੀ, ਉਹ ਹੋ ਰਹੀ ਹੈ।
ਠੀਕ ਹੈ ਜੀ। ਹੁਣ ਕਿੰਨੇ ਕੁ ਸਕੂਲਾਂ ਦੇ ਕਿੰਨੇ ਕੁ ਕਰ ਲਈਏ ਜੀ?
ਹੁਣ ਫਿਲਹਾਲ ਇੱਕ ਦੋ ਸਕੂਲਾਂ ਦੀ ਹੋਈ ਹੈ, ਰਿਮੇਨਿੰਗ ਡੇ ਦੇ ਵਿੱਚ, ਠੀਕ ਹੈ, ਚੈਕਿੰਗ ਕਰਦੇ ਹੋਏ ਖਾਸ ਤੌਰ 'ਤੇ ਧਿਆਨ ਦੇ- ਰੱਖਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਇਨਕਨਵੀਨੀਅੰਸ ਨਾ ਹੋਵੇ, ਕਿ ਬੱਚੇ ਧੁੱਪ ਦਾ, ਗਰਮੀ ਦਾ ਸੀਜ਼ਨ ਹੈ, ਬੱਚਿਆਂ ਨੂੰ ਵੇਟ ਨਾ ਕਰਨੀ ਪਵੇ, ਬੱਚਿਆਂ ਨੂੰ ਰੋਡ 'ਤੇ ਨਾ ਖੜ੍ਹਨਾ ਪਵੇ, ਬੱਚਿਆਂ ਨੂੰ ਸਕੂਲ ਜਾਣ ਲੱਗੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਅੱਗੇ ਵੀ।
ਹੋਰ
ਤੁਸੀਂ ਅੱਜ ਵੈਨਾਂ ਦੀ ਚੈਕਿੰਗ ਕੀਤੀ ਹੈ, ਉਹਦੇ ਵਿੱਚ ਹਰ ਫੈਸਿਲਿਟੀ ਪੂਰੀ ਹੈ ਜੀ? ਫਸਟ ਏਡ, ਕੋਈ ਅੱਗ ਬੁਝਾਊ ਯੰਤਰ ਜਾਂ ਹੋਰ?
ਕਾਫੀ ਕਾਫੀ ਵੈਨਾਂ ਦੇ ਵਿੱਚ ਘੱਟ ਸੀ ਜੀ।
ਤੇ ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ?
ਚਲਾਨ ਕੱਟੇ ਜੀ ਉਹਨਾਂ ਨੇ, ਨਾਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਇਹ ਚੈਕਿੰਗ ਦੁਬਾਰਾ ਵੀ ਉਹਨਾਂ ਦੇ ਸਕੂਲ ਦੇ ਵਿੱਚ ਵੀ ਹੋ ਸਕਦੀ ਹੈ, ਠੀਕ ਹੈ। ਜੇ ਦੁਬਾਰਾ ਉਹ ਹੁੰਦੀ ਹੈ ਤਾਂ ਅਫੈਂਸ ਜਿਹੜਾ ਹੈਗਾ ਉਹਦੇ ਤਾਬੇ ਪਹਿਲਾਂ ਨਾਲੋਂ ਵੱਧ ਜੁਰਮਾਨਾ ਕੀਤਾ ਜਾਊਗਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ।
ਸਿਰਫ ਜੁਰਮਾਨਾ ਕਰਕੇ ਹੀ ਛੱਡ ਦਿੱਤਾ ਜਾਊ ਜਾਂ ਬਾਊਂਡ ਕੀਤੇ ਜਾਣਗੇ?
ਨਹੀਂ, ਬੌਂਡ ਵੀ ਕਰ ਰਹੇ ਜੀ, ਕੀਤੀਆਂ।
ਸਰ, ਕੀ ਕਹਿਣਾ ਚਾਹੋਗੇ ਜੋ ਐਸੇ ਰੂਲ ਤੋੜਦੇ ਨੇ ਬੱਚਿਆਂ ਦੇ?
ਸਾਰਿਆਂ ਨੂੰ ਇਹ ਬੇਨਤੀ ਹੈ ਕਿ ਪਹਿਲਾਂ ਵੀ ਪਰਸੋਂ ਮੀਟਿੰਗ ਕੀਤੀ ਸੀ ਜੀ ਕਿ ਆਪਣਾ ਵਹੀਕਲ ਨਾਲ ਸੰਬੰਧਿਤ ਸਾਰੇ ਕਾਗਜ਼ਾਤ ਮੁਕੰਮਲ ਰੱਖਣ, ਕੋਈ ਵੀ ਮਤਲਬ ਫਿਟਨੈਸ ਨੂੰ ਲੈ ਕੇ ਖਾਸ ਤੌਰ 'ਤੇ ਸੀਟਿੰਗ ਕਪੈਸਿਟੀ ਤੋਂ ਵੱਧ ਬੱਚੇ ਬਿਠਾਉਣ ਤੋਂ, ਠੀਕ ਹੈ, ਇਸ ਤਰ੍ਹਾਂ ਅਵੋਇਡ ਕੀਤਾ ਜਾਵੇ।
ਹਾਂਜੀ।
ਅਨਫਿਟ ਵਹੀਕਲਾਂ ਨੂੰ ਰੋਡ 'ਤੇ ਨਾ ਉਤਾਰਿਆ ਜਾਵੇ। ਜੇਕਰ ਕੋਈ ਅਜਿਹਾ ਵਹੀਕਲ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਇਮੀਡੀਏਟਲੀ ਇੰਪਾਊਂਡ ਕੀਤਾ ਜਾਊਗਾ ਜੀ। ਇਸ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਜਦੋਂ ਕੋਈ ਆਪਣੇ ਬੱਚੇ ਨੂੰ ਬਿਠਾਉਂਦੇ ਆ ਤਾਂ ਉਹ ਜਿਹੜੇ ਵਹੀਕਲ ਦੇ ਵਿੱਚ ਬਿਠਾਉਣ ਲੱਗੇ ਆ ਉਹਦੇ ਬਾਰੇ ਖੁਦ ਵੀ ਥੋੜ੍ਹਾ ਉਹ ਧਿਆਨ ਰੱਖਣਾ ਕਿ ਉਹ ਵਹੀਕਲ ਓਵਰਲੋ ਕਪੈਸਿਟੀ ਤਾਂ ਨਹੀਂ ਹੈਗਾ, ਉਹ ਵਹੀਕਲ ਕੰਡਮ ਹਾਲਤ ਦੇ ਵਿੱਚ ਤਾਂ ਨਹੀਂ ਹੈਗਾ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਨਾ ਹੋ ਸਕੇ।